ਹੁਸ਼ਿਆਰਪੁਰ ਬੱਸ ਸਟੈਂਡ ਤੋਂ ਨਾ ਕਿ ਸਿਰਫ ਪੰਜਾਬ ਬਲਕਿ ਨਾਲ ਲੱਗਦੇ ਪ੍ਰਦੇਸ਼ਾਂ ਦੇ ਵੋਟਰਾਂ ਨੂੰ ਵੀ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਵੋਟਾਂ ਦੇ ਪ੍ਰਤੀ ਜਾਗਰੂਕ ਕਰ ਰਿਹਾ ਹੈ ਅਤੇ ਇਹ ਸੰਭਵ ਹੋ ਪਾਇਆ ਹੈ ਹੁਸ਼ਿਆਰਪੁਰ ਦੇ ਡਿਪਟੀ ਕਮਿਸ਼ਨਰ ਕਮ ਜ਼ਿਲ੍ਹਾ ਚੋਣ ਅਧਿਕਾਰੀ ਕੋਮਲ ਮਿੱਤਲ ਦੀ ਸੋਚ ਕਾਰਨ।
ਮਾਨਯੋਗ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਜੀ ਵੱਲੋਂ ਦਿੱਤੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਵੀ ਵੱਧ ਤੋਂ ਵੱਧ ਆਪਾਂ ਆਮ ਪਬਲਿਕ ਨੂੰ ਤੇ ਯਾਤਰੂ ਜਿਹੜੇ ਬੱਸ ਸਟੈਂਡ ਤੇ ਆਉਂਦੇ ਆ, ਉਹਨਾਂ ਨੂੰ ਵੱਧ ਤੋਂ ਵੱਧ ਅਵੇਅਰਨੈਸ ਕਰੀਏ ਵੋਟਾਂ ਪਾਉਣ ਸੰਬੰਧੀ। ਇਸੇ ਲੜੀ ਤਹਿਤ ਅਸੀਂ ਬੱਸ ਸਟੈਂਡ ਹੁਸ਼ਿਆਰਪੁਰ ਵਿਖੇ ਬੈਨਰ ਤੇ ਫਲੈਕਸ ਜਿਹੜੇ ਲਗਵਾਏ ਗਏ ਆ ਬੱਸ ਸਟੈਂਡ ਤੇ, ਤਾਂ ਜੋ ਆਮ ਪਬਲਿਕ ਜਿਹੜੀ ਇੱਥੇ ਬੱਸ ਸਟੈਂਡ ਤੇ ਆਵੇ ਤੇ ਉਹ ਵੱਧ ਤੋਂ ਵੱਧ ਵੋਟਾਂ ਪਾਉਣ ਸੰਬੰਧੀ ਅਵੇਅਰ ਹੋਵੇ, ਕਿਉਂਕਿ ਜਿਹੜਾ ਬੱਸ ਸਟੈਂਡ ਹੁਸ਼ਿਆਰਪੁਰ ਬੱਸ ਸਟੈਂਡ ਇੱਕ ਇਹੋ ਜਿਹਾ ਬੱਸ ਸਟੈਂਡ ਹੈ ਜਿੱਥੇ ਰੋਜ਼ਾਨਾ ਲੱਖਾਂ ਦੇ ਕਿਸਮ ਦੇ ਯਾਤਰੂ ਆਉਂਦੇ ਆ, ਜਿਹੜੇ ਇੱਥੇ ਨਾਲ ਦੇ ਆਪਣੇ ਪੰਜਾਬ ਦੇ ਨਾਲ ਨਾਲ ਅਲੱਗ-ਅਲੱਗ ਸੂਬਿਆਂ ਦੇ ਵਿੱਚ ਸਫ਼ਰ ਕਰਦੇ ਆ। ਬੱਸਾਂ ਦੇ ਵਿੱਚ ਜਿਹੜੇ ਬੱਸਾਂ ਦੇ ਬੈਕ ਸਾਈਡ ਤੇ ਫਲੈਕਸਾਂ ਲਵਾ ਰਹੇ ਆ ਤੇ ਨਾਲ ਹੀ ਬੱਸਾਂ ਦੀ ਟਿਕਟ ਜਿਹੜੀਆਂ ਹੈਗੀਆਂ, ਟਿਕਟ ਦੇ ਉੱਪਰ ਵੀ ਅਸੀਂ ਪ੍ਰਿੰਟ ਕਰਾ ਰਹੇ ਹਾਂ, ਜਿਸ ਨਾਲ ਆਮ ਪਬਲਿਕ ਵੱਧ ਤੋਂ ਵੱਧ ਅਵੇਅਰ ਹੋਵੇ ਵੋਟਾਂ ਪਾਉਣ ਸੰਬੰਧੀ। ਜਾਗਰੂਕਤਾ ਲੜੀ ਨੂੰ ਅੱਗੇ ਤੋਰਦੇ ਹੋਏ ਦੋ ਮਈ ਨੂੰ ਅ, ਬੱਸ ਸਟੈਂਡ ਹੁਸ਼ਿਆਰਪੁਰ ਵਿਖੇ ਜਾਂ ਆਪਣਾ ਖੂਨਦਾਨ ਕੈਂਪ ਲਗਾ ਰਿਹਾ, ਜਿਸ ਦਾ ਮੁੱਖ ਉਦੇਸ਼ ਇਹ ਹੈ ਕਿ ਅਸੀਂ ਲੋਕਾਂ ਨੂੰ ਉੱਥੇ ਆਮ ਪਬਲਿਕ ਨੂੰ, ਸਵਾਰੀਆਂ ਨੂੰ ਜਿਹੜੀ ਵੋਟ ਪਾਉਣ ਸੰਬੰਧੀ ਵੱਧ ਤੋਂ ਵੱਧ ਅਵੇਅਰ ਕਰ ਸਕੀਏ ਅਤੇ ਆਮ ਪਬਲਿਕ ਨੂੰ ਜਿਹੜਾ ਬਲੱਡ ਡੋਨੇਟ ਕਰਨ ਲਈ ਵੀ ਵੱਧ ਤੋਂ ਵੱਧ ਸੁਨੇਹਾ ਦੇ ਸਕੀਏ। Thank you, ਧੰਨਵਾਦ।